ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਭਾਸ਼ਣ ਜਾਂ ਸਪੀਚ ਲੈ ਕੇ ਆਈ ਹਾਂ, ਮਿਲਣਸਾਰ ਬਣੋ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਸ ਜਮਾਤ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਮ ਇਹ ਹੈ। ਤੁਸੀਂ ਆਪਣੀ ਜਮਾਤ ਅਤੇ ਨਾਮ ਬੋਲੋਗੇ। ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਮਿਲਣਸਾਰ ਬਣੋ। ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡੇ ਕਿੰਨੇ ਮਿੱਤਰ ਹਨ? ਕਦੇ ਵਿਚਾਰ ਕੀਤਾ ਹੈ ਕਿ ਤੁਸੀਂ ਕਿੰਨੇ ਲੋਕਾਂ ਨੂੰ ਦੁਸ਼ਮਣ ਬਣਾ ਦਿੱਤਾ ਹੈ? ਤੁਹਾਡੇ ਬਾਰੇ ਲੋਕ ਕੀ ਸੋਚਦੇ ਹਨ? ਤੁਹਾਡੇ ਵਿਅਕਤੀਤਵ ਦੇ, ਰਹਿਣ ਸਹਿਣ ਦੇ, ਬੋਲਚਾਲ ਅਤੇ ਵਿਹਾਰ ਦੇ ਵਿਸ਼ੇ ਵਿੱਚ ਤੁਹਾਡੇ ਵਾਕਫਾਂ ਅਤੇ ਵਿਹਾਰ ਵਿੱਚ ਆਉਣ ਵਾਲਿਆਂ ਦੀ ਕਿਹੋ ਜਿਹੀ ਰਾਏ ਹੈ? ਮਿਲਣਸਾਰਤਾ ਇੱਕ ਅਜਿਹਾ ਗੁਣ ਹੈ ਜਿਸ ਵਿੱਚ ਅਨੇਕ ਗੁਣ ਸ਼ਾਮਲ ਹਨ। ਇਸ ਗੁਣ ਦੇ ਬਲ ਉੱਤੇ ਤਾਂ ਬੁਰੇ ਲੋਕ ਵੀ ਕੰਮ ਬਣਾ ਜਾਂਦੇ ਹਨ, ਸਫਲ ਹੋ ਜਾਂਦੇ ਹਨ। ਚੰਗੇ ਲੋਕਾਂ ਵਿੱਚ ਇਹ ਗੁਣ ਹੁੰਦਾ ਹੈ ਤਾਂ ਉਸ ਦਾ ਮਹੱਤਵ ਅਤੇ ਸ਼ਕਤੀ ਹੋਰ ਵੀ ਵੱਧ ਜਾਂਦੀ ਹੈ। ਮਿਲਣਸਾਰਤਾ ਦਾ ਗੁਣ ਸਭ ਨੂੰ ਆਪਣੇ ਵੱਲ ਖਿੱਚਦਾ ਹੈ। ਸਫਲਤਾਵਾਂ ਵੀ ਚੁੰਬਕ ਦੀ ਤਰ੍ਹਾਂ ਉਸ ਵਿਅਕਤੀ ਵੱਲ ਖਿੱਚੀਆਂ ਚਲੀਆਂ ਆਉਂਦੀਆਂ ਹਨ। ਮਿਲਣਸਾਰ ਵਿਅਕਤੀ ਮਿੱਠ ਬੋਲੜਾ, ਵਿਹਾਰ ਕੁਸ਼ਲ ਅਤੇ ਨਰਮ ਹੁੰਦਾ ਹੈ। ਤੁਸੀਂ ਜੇਕਰ ਸਭ ਨਾਲ ਬੜੇ ਪਿਆਰ ਨਾਲ ਮਿਲਣ ਵਾਲੇ ਹੋ ਤਾਂ ਸਮਝ ਲਓ ਦੁਨੀਆ ਦੀ ਇੱਕ ਬੜੀ ਕੀਮਤੀ ਚੀਜ਼ ਤੁਹਾਡੇ ਕੋਲ ਹੈ। ਪਰ ਜੇਕਰ ਨਹੀਂ ਤਾਂ ਇਸ ਕਲਾ ਵਿੱਚ ਨਿਪੁੰਨ ਹੋਣ ਲਈ ਤੁਸੀਂ ਆਤਮ ਕੇਂਦਰਿਤ ਨਾ ਰਹੋ। ਜੇਕਰ ਤੁਸੀਂ ਆਤਮਿਕ ਕੇਂਦਰਿਤ ਹੋ, ਇਕੱਲਾਪਣ ਪਸੰਦ ਕਰਦੇ ਹੋ, ਗੁੰਮਸੁੰਮ ਰਹਿੰਦੇ ਹੋ, ਕਿਸੇ ਨੂੰ ਮਿਲਦੇ ਜੁਲਦੇ ਨਹੀਂ, ਤਾਂ ਅੱਜ ਤੋਂ ਹੀ ਇਸ ਇਕੱਲੇਪਣ ਨੂੰ ਛੱਡ ਦਿਓ। ਆਪਣੇ ਵਾਕਫਾਂ ਅਤੇ ਮਿੱਤਰਾਂ ਦਾ ਦਾਇਰਾ ਵਧਾਓ। ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਤੁਸੀਂ ਮਿਲਦੇ ਹੋ ਤਾਂ ਲੋਕਾਂ ਨੂੰ ਜਾਣਨ ਦਾ ਤੁਹਾਨੂੰ ਮੌਕਾ ਮਿਲਦਾ ਹੈ। ਇੱਕ ਹੋਰ ਗੱਲ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਹਰਮਨ ਪਿਆਰੇ ਹੋਵੋ ਅਤੇ ਲੋਕ ਤੁਹਾਨੂੰ ਪਸੰਦ ਕਰਨ, ਇਸ ਦੇ ਲਈ ਇਹ ਵੀ ਜ਼ਰੂਰੀ ਹੈ ਕਿ ਤੁਸੀਂ ਵੀ ਲੋਕਾਂ ਨੂੰ ਪਸੰਦ ਕਰੋ। ਜ਼ਿਆਦਾਤਰ ਲੋਕਾਂ ਦਾ ਸੁਭਾਅ ਹੁੰਦਾ ਹੈ ਕਿ ਉਹ ਦੂਜਿਆਂ ਨੂੰ ਅੱਗੇ ਵਧਦਾ ਨਹੀਂ ਦੇਖਣਾ ਚਾਹੁੰਦੇ। ਈਰਖਾ ਦਾ ਭਾਵ ਉਹਨਾਂ ਦੇ ਮਨ ਵਿੱਚ ਹੁੰਦਾ ਹੈ। ਉਹ ਦੂਜਿਆਂ ਦੇ ਕੰਮਾਂ ਵਿੱਚ ਰੁਕਾਵਟਾਂ ਪਾਉਂਦੇ ਹਨ। ਅਜਿਹੇ ਲੋਕਾਂ ਵਿੱਚ ਕੋਈ ਨੇਕ, ਉਤਸ਼ਾਹੀ, ਇਮਾਨਦਾਰ ਅਤੇ ਨਰਮ ਵਿਅਕਤੀ ਫਿੱਟ ਨਹੀਂ ਬੈਠਦਾ। ਸਾਨੂੰ ਲੋਕਾਂ ਦੇ ਮਨੋਵਿਗਿਆਨ ਨੂੰ ਸਮਝਣਾ ਚਾਹੀਦਾ ਹੈ ਅਤੇ ਉਸੇ ਤਰ੍ਹਾਂ ਦਾ ਵਿਵਹਾਰ ਉਹਨਾਂ ਨਾਲ ਕਰਨਾ ਚਾਹੀਦਾ ਹੈ। ਪੂਰਨ ਮਨੁੱਖ ਉਹੀ ਹੈ ਜੋ ਦੂਸਰਿਆਂ ਨਾਲ ਪ੍ਰਸੰਨ ਹੁੰਦਾ ਹੈ ਅਤੇ ਜਿਸ ਨਾਲ ਦੂਸਰੇ ਪ੍ਰਸੰਨ ਹੁੰਦੇ ਹਨ। ਜੋ ਲੋਕਾਂ ਨੂੰ ਚਾਹੁੰਦਾ ਹੈ, ਲੋਕ ਵੀ ਉਸੇ ਨੂੰ ਚਾਹੁੰਦੇ ਹਨ ਅਤੇ ਉਸ ਨੂੰ ਮਿਲਣ ਤੋਂ ਬਾਅਦ ਲੋਕ ਉਸ ਦੇ ਹੋ ਕੇ ਰਹਿ ਜਾਂਦੇ ਹਨ। ਉਸ ਨੂੰ ਮਿਲਣ 'ਤੇ ਸਭ ਖੁਸ਼ ਹੋ ਕੇ ਪਰਤਦੇ ਹਨ।
ਤੁਹਾਡੇ ਜੋ ਵਾਕਫ ਤੁਹਾਡੀ ਨਜ਼ਰ ਵਿੱਚ ਬੁਰੇ ਹਨ, ਉਹਨਾਂ ਵਿੱਚ ਲੱਭਣ 'ਤੇ ਤੁਹਾਨੂੰ ਬਹੁਤ ਸਾਰੇ ਗੁਣ ਮਿਲਣਗੇ। ਤੁਸੀਂ ਵੇਖੋਗੇ ਕਿ ਇਹਨਾਂ ਲੋਕਾਂ ਵਿੱਚ ਸਭ ਤੁਹਾਡੇ ਨਾਲੋਂ ਜ਼ਿਆਦਾ ਗੁਣਵਾਨ ਹਨ। ਤੁਸੀਂ ਹੈਰਾਨ ਰਹਿ ਜਾਵੋਗੇ ਅਤੇ ਕਹਿ ਉੱਠੋਗੇ ਕਿ ਮੈਨੂੰ ਤਾਂ ਸਭ ਵਿੱਚ ਗੁਣ ਦੇਖਣ ਦੀ ਆਦਤ ਪੈ ਗਈ ਹੈ। ਇਹ ਗੁਣ ਤੁਹਾਨੂੰ ਮਿਲਣਸਾਰ ਬਣਾਉਂਦਾ ਚਲਾ ਜਾਵੇਗਾ। ਤੁਹਾਨੂੰ ਵਾਕ ਚਤੁਰਾਈ ਵੀ ਸਿੱਖਣੀ ਚਾਹੀਦੀ ਹੈ। ਚਤੁਰਾਈ ਦਾ ਅਰਥ ਚਲਾਕੀ ਨਹੀਂ ਹੈ। ਜੇਕਰ ਤੁਸੀਂ ਮਿਠਾਸ ਬਿਖੇਰਦੇ ਹੋ ਤਾਂ ਚਾਰੇ ਪਾਸੇ ਹਰਮਨ ਪਿਆਰੇ ਹੋ ਜਾਵੋਗੇ। ਹੰਕਾਰ, ਈਰਖਾ, ਜਲਣ ਅਤੇ ਕ੍ਰੋਧ ਸਦਾ ਸਫਲਤਾ ਵਿੱਚ ਰੁਕਾਵਟ ਪਾਉਂਦੇ ਹਨ। ਸਮਾਜ ਸੇਵਾ ਦੇ ਲਈ ਵੀ ਪਹਿਲੀ ਜ਼ਰੂਰਤ ਮਿਲਣਸਾਰ ਬਣਨ ਦੀ ਹੈ। ਅੰਤ ਵਿੱਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਮਿਲਣਸਾਰ ਵਿਅਕਤੀ ਜਿੱਥੇ ਜਾਵੇਗਾ, ਖੁਸ਼ੀਆਂ ਬਿਖਰ ਜਾਣਗੀਆਂ, ਉਹਨਾਂ ਦੀਆਂ ਰਾਹਾਂ ਵਿੱਚ ਫੁੱਲ ਹੀ ਫੁੱਲ ਵਿਛਣਗੇ। ਸੋ ਦੇਰ ਨਾ ਕਰੋ, ਅੱਜ ਤੋਂ ਹੀ ਆਪਣੇ ਸੁਭਾਅ ਨੂੰ ਬਦਲਣ ਵਿੱਚ ਲੱਗ ਜਾਓ, ਮਿਲਣਸਾਰ ਬਣ ਜਾਓ। ਧੰਨਵਾਦ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਿਸ਼ਾ, ਮਿਲਣਸਾਰ ਬਣੋ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.